ਪ੍ਰਧਾਨ ਮੰਤਰੀ ਹੋ ਦੇਸ਼ ਦੇ। ਹੁਣ ਮੈਂ ਚੌਵੀ ਤਰੀਕ ਨੂੰ ਨੀਤੀ ਆਯੋਗ ਦੀ ਮੀਟਿੰਗ ਹੈ ਪਰਸੋਂ ਨੂੰ, ਪ੍ਰਧਾਨ ਮੰਤਰੀ ਨਾਲ, ਸਾਰੇ ਮੁੱਖ ਮੰਤਰੀਆਂ ਦੀ, ਮੈਂ ਉੱਥੇ ਜਾਊਂਗਾ, ਉੱਥੇ ਵੀ ਲੈ ਕੇ ਜਾਊਂਗਾ ਵੀ ਇਹਦਾ ਕੀ ਕਰਨਾ ਦੱਸੋ। ਫਿਰ ਜਦੋਂ ਜਦੋਂ ਚੋਣਾਂ ਚੋਣਾਂ ਹੁੰਦੀਆਂ ਨੇ ਕਿਤੇ, ਤੇ ਉਦੋਂ ਪੰਜਾਬ ਪੁਲਿਸ ਦੀ ਡਿਊਟੀ ਕਿਉਂ ਲਾਉਂਦੇ ਹੁੰਦੇ ਨੇ? ਫਿਰ ਫਿਰ ਸਾਨੂੰ ਪੈਸੇ ਦਿਆ ਕਰਨੇ ਸਾਰੇ। ਉਹ ਤਾਂ ਕਹਿੰਦੇ ਨੇ ਸਾਰੇ ਦੇਸ਼ ਚੋਂ ਫੋਰਸਾਂ ਚਾਹੀਦੀਆਂ ਨੇ, ਇੰਨੀ ਪੰਜਾਬ ਪੁਲਿਸ ਭੇਜ ਦਿਓ, ਤੇ ਜਦੋਂ ਆਪਣਾ ਭੇਜਣਾ ਹੁੰਦਾ ਉਦੋਂ ਪੈਸੇ ਲਓ। ਹਾਲਾਂਕਿ ਉਹ ਨੈਸ਼ਨਲ ਕਾਜ਼ ਵਾਸਤੇ ਲੜ ਰਹੇ ਆ। ਟੈਰਰਿਜ਼ਮ ਜਿਹੜਾ ਜਾਂ ਗੈਂਗਸਟਰਵਾਦ ਹੈ, ਉਹ ਬਾਹਰੋਂ ਆਇਆ, ਪਾਕਿਸਤਾਨ ਵੱਲੋਂ ਸਪਾਂਸਰਡ ਹੈ ਸਾਰਾ। ਡਰੋਨ ਆਉਂਦੇ ਆ ਰੋਜ਼, ਅੱਧ ਪਚੱਧੇ ਫੜਦੇ ਵੀ ਹਾਂ। ਸੋ ਸਾਰਾ ਜਿਹੜਾ ਖਰਚਾ ਉਹ ਸਾਰਾ ਪੰਜਾਬ ਸਰਕਾਰ। ਈਵਨ ਅਸੀਂ ਬੀਐਸਐਫ ਨੂੰ ਵੀ ਕਿਹਾ ਹੋਇਆ ਕਿ ਅਸੀਂ ਆਪਦੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾ ਲੈਂਦੇ ਹਾਂ ਸਰਹੱਦ ਤੇ। ਸੈਂਟਰ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਲਾ ਦਿਓ, ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਕਿ ਪੰਜਾਬ ਦੇ ਬਾਰਡਰ ਤੇ ਐਂਟੀ ਡਰੋਨ ਸਿਸਟਮ ਲਾ ਦਿਓ ਤਾਂ ਕਿ ਉਧਰੋਂ ਡਰੋਨ ਉੱਡੇ ਨਾ। ਉਹ ਵੀ ਨਹੀਂ ਪੈਸੇ ਦੇਣੇ, ਸਾਨੂੰ ਵੀ ਲਾਉਣ ਦੇਣਾ।